ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਇਸ ਸਮੇਂ ਅਸੀਂ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੋਂ ਸਾਂਝੀਆਂ ਕਰ ਰਹੇ ਹਾਂ। ਪਿੰਡ ਗੁਰੂ ਨਾਨਕਪੁਰਾ ਦੀਆਂ ਤਸਵੀਰਾਂ ਨੇ ਔਰ ਨੈਸ਼ਨਲ highway ਹੈ। ਔਰ ਇੱਥੇ ਦੱਸ ਦਈਏ ਕਿ ਅੱਜ ਬਰਸਾਤ ਦੇ ਦੌਰਾਨ ਇੱਥੇ ਸਾਈਡ ਦਾ ਜਿਹੜਾ ਫੁੱਟਪਾਥ ਹੈਗਾ ਉਹ ਟੁੱਟ ਚੁੱਕਾ ਹੈ ਔਰ ਟੁੱਟਣ ਤੋਂ ਬਾਅਦ ਜਿਹੜਾ ਪਾਣੀ ਹੈਗਾ ਹੈ ਉਹ ਨਿਰੰਤਰ ਹੌਲੀ ਹੌਲੀ ਜਿਹੜਾ ਹੈਗਾ ਥੱਲੜੀ ਤਰਫ ਜਾ ਰਿਹਾ। ਔਰ ਜਿਸ ਤਰ੍ਹਾਂ ਹੀ ਅਚਾਨਕ ਇਹ ਕਹਿ ਦਈਏ ਕਿ ਫੁੱਟਪਾਥ ਟੁੱਟਾ ਔਰ ਉਸ ਤੋਂ ਬਾਅਦ ਮਲਬਾ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਕਿਵੇਂ ਖਿਲਰਿਆ ਹੋਇਆ ਨਜ਼ਰ ਆ ਰਿਹਾ। ਔਰ ਸਾਹਮਣੇ ਕਰੀਬ ਕਹਿ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਝੁੱਗੀਆਂ ਦੇ ਵਿੱਚ ਲੋਕ ਰਹਿੰਦੇ ਨੇ, ਕਰੀਬ ਸੌ ਕੁ ਲੋਕ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਮੇਰੇ ਮੇਰੇ ਨਾਲ ਇਸ ਸਮੇਂ ਜਿਹੜੇ ਇੱਥੇ ਰਹਿਣ ਵਾਲੇ ਲੋਕ ਨੇ ਉਹ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਚੰਨਾ ਨਾਂ ਜੀ ਮੇਰਾ ਜੀ, ਚੰਨਾ ਬਿੜਿਆਣੀ ਆ।
ਕਿੰਨੇ ਲੋਕ ਹੈਗੇ ਜੀ ਇੱਥੇ?
ਇੱਥੇ ਜੀ ਆਪਾਂ ਹੈਗੇ ਸੌ ਡੇਢ ਸੌ ਬੰਦਾ ਹੈਗਾ ਇਹਦਾ। ਝੁੱਗੀਆਂ ਹੈਗੀਆਂ ਸਾਡੇ ਵੀਹ ਪੱਚੀ ਝੁੱਗੀਆਂ ਹੈਗੀਆਂ।
ਕਿੱਦਾਂ ਵਾਪਰੀ ਘਟਨਾ ਹੈ?
ਇਹ ਸਵੇਰੇ ਪੰਜ ਛੇ ਵਜੇ ਦੇ ਟਾਈਮ ਦੀ ਗੱਲ ਸੀ ਜਦੋਂ ਇਹ ਸਾਰਾ ਮਲਬਾ ਥੱਲੇ ਡਿੱਗ ਪਿਆ।
ਹੂੰ ਹੂੰ
ਉਹਦੇ ਬਾਅਦ ਫਿਰ ਅਸੀਂ ਦੇਖਿਆ ਤਾਂ ਕਿ ਸਾਡੇ ਹਾਲ ਬੁਰੇ ਹੋ ਗਏ। ਬੱਚੇ ਦੋ ਤਿੰਨ ਬੱਚੇ ਨੱਪੇ ਗਏ, ਉਹਨਾਂ ਨੂੰ ਕੱਢੇ, ਬੜੇ ਔਖੇ ਕੱਢੇ।
ਹੂੰ।
ਫਿਰ ਦੋ ਤਿੰਨ ਬੰਦੇ ਜਿਹੜੇ ਸੀ ਉਹ ਫਸ ਗਏ, ਉਹਨਾਂ ਨੂੰ ਕੱਢੇ। ਫਿਰ ਇਹਨਾਂ ਨੂੰ ਹਿਸਾਬ ਇਹ ਦੇਖ ਲਓ ਹਾਲ ਕੀ ਹਾਲ ਬਣਿਆ, ਤਾਂ ਬਹੁਤ ਮਾੜਾ ਹਾਲ ਹੈਗਾ।
ਪਾਣੀ ਕਿੰਨਾ ਕੁ ਹੈਗਾ ਥੱਲੇ?
ਪਾਣੀ ਸਾਡੇ ਹੈਗਾ ਜੀ ਗੋਡੇ ਗੋਡੇ ਪਾਣੀ ਹੈਗਾ ਸਾਡੇ ਹਾਂ।
ਤੇ ਇੱਥੇ ਕਿੱਦਾਂ ਹੁਣ ਜਿਹੜਾ highway ਤੇ ਕਿੱਦਾਂ ਵਾ, ਨਿਕਲ ਰਹੀ ਹੈ ਮਿੱਟੀ ਮੁੱਟੀ ਇੱਥੇ ਥੱਲੇ?
ਮਿੱਟੀ ਇੱਥੇ ਉਹਨੇ ਖੁਰੀ ਜਾਂਦੀ ਤਾਂ ਥੱਲੇ ਡਿੱਗੀ ਜਾਂਦੀ, ਤੇ ਥੱਲੇ ਆਪਣੇ ਝੁੱਗੀਆਂ ਜਿਹੜੀਆਂ ਉਹ ਸਾਰੇ ਅੰਦਰੋਂ ਹੋਰ ਡੁੱਬੀ ਜਾਂਦੇ ਹੈਗੇ। ਤਾਂ ਉਹ ਜੇ ਸਾਡੇ ਬਹੁਤ ਹੀ ਬੁਰਾ ਹਾਲ ਹੈ। ਕਈ ਵਾਰ ਅਧਿਕਾਰ ਜਿਹੜੇ ਮੁਲਾਜ਼ਮ ਆਉਂਦੇ ਜਿਹੜੇ ਨਾ, ਉਹਨਾਂ ਨੂੰ ਆਖਿਆ ਵੀ ਅਸੀਂ।
ਕਿਸੇ ਨੂੰ ਅੱਜ ਕਿਹਾ ਕਿਸੇ ਨੂੰ ਕੋਈ ਹੁਣ ਤੱਕ ਨਹੀਂ?
ਹਾਂਜੀ, ਇਦਾਂ ਹਜੇ ਤੱਕ ਤਾਂ ਕੋਈ ਨਹੀਂ ਆ ਭਾਜੀ ਜਿਹੜੇ ਆਏ ਜਿਹੜੇ ਇਹ ਆਪਣੇ ਅੱਜ।
ਠੀਕ ਹੈ, ਇਹਦੇ ਇਹਦੇ ਜਿਹੜਾ ਹੁਣ ਰੋਡ ਦੇ ਕਿਨਾਰੇ ਆ, ਜਿਹੜਾ ਥੱਲੇ ਦੇ ਆ, ਜਿੱਦਾਂ ਸਾਹਮਣੇ ਦੀਆਂ ਤਸਵੀਰਾਂ ਵਾ ਉਹ ਉਹ ਦੇਖ ਸਕਦੇ ਆ ਤੁਸੀਂ ਕਿ ਥੱਲੜੀ ਤਰਫ ਤੋਂ ਵੀ ਰੋਡ ਜਿਹੜਾ ਹੈ ਹੌਲੀ ਹੌਲੀ ਮਿੱਟੀ ਖੁਰ ਰਹੀ ਹੈ ਕਿਉਂਕਿ ਗਟਕਾ ਵਗੈਰਾ ਪਿਆ ਹੋਇਆ ਹੈ। ਔਰ ਵੈਸੇ ਫੁੱਟਪਾਥ ਦੀ ਗੱਲ ਕਰਾਂਗੇ ਕਿ ਫੁੱਟਪਾਥ ਤਕਰੀਬਨ ਇੱਥੋਂ ਟੁੱਟ ਚੁੱਕਾ ਹੈ। ਔਰ ਫਿਲਹਾਲ ਜਿਹੜਾ ਕਹਿ ਦਈਏ ਕਿ ਇਸ ਸੰਬੰਧੀ ਅਧਿਕਾਰੀਆਂ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਫਿਲਹਾਲ ਤੁਰੰਤ ਪ੍ਰਭਾਵ ਦੇ ਨਾਲ ਕੁਛ ਨਾ ਕੁਛ ਜਿਹੜਾ ਇੱਥੇ ਕੋਈ ਸਹਾਇਤਾ ਜਿਹੜੀ ਹੈਗੀ ਆ ਉਹ ਹੋ ਸਕੇ ਔਰ ਨਾਲ ਦੇ ਨਾਲ ਅ, ਜਿਹੜੀਆਂ ਕਹਿ ਦਈਏ ਕਿ highway ਹੈਗਾ ਹੈ, ਇਹਦਾ ਖੁਰਨ ਤੋਂ ਬਚਾਅ ਹੋ ਸਕੇ, ਅੱਗੇ ਸੜਕ ਨਾ ਟੁੱਟੇ, ਕਿਉਂਕਿ ਫਿਲਹਾਲ ਹੁਣ ਦੇ ਜੋ ਤਾਜ਼ਾ ਹਾਲਾਤ ਹੈਗੇ ਆ, ਉਸ ਦੇ ਮੱਦੇਨਜ਼ਰ ਸੰਬੰਧਿਤ ਅਧਿਕਾਰੀਆਂ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਕੋਈ ਨਾ ਕੋਈ ਤੁਰੰਤ ਪ੍ਰਭਾਵ ਦੇ ਨਾਲ ਇੱਥੇ ਮਦਦ ਜਿਹੜੀ ਹੈਗੀ ਆ ਇਹਨਾਂ ਲੋਕਾਂ ਦੀ ਹੋ ਸਕੇ ਔਰ ਨਾਲ ਦੇ ਨਾਲ highway ਨੂੰ ਬਚਾਇਆ ਜਾ ਸਕੇ। ਧੰਨਵਾਦ।
ਉਧਰ।